Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ pspcl ਦੀ। offline form ਆਏ ਨੇ, ਵੱਖ ਵੱਖ ਵੈਕੰਸੀਆਂ ਆਊਟ ਹੋਈਆਂ ਨੇ ਇਸ ਵਿੱਚ, ਜਿਸ ਵਿੱਚ ਕੁੱਲ 28 ਪੋਸਟਾਂ ਆਈਆਂ ਨੇ। ਇਸ ਵਿੱਚ ਤੁਹਾਡੇ ਕੋਲ ਅਪਲਾਈ ਕਰਨ ਦੇ ਲਈ ਕੁਆਲੀਫਿਕੇਸ਼ਨ ਹੋਣੀ ਜ਼ਰੂਰੀ ਆ, ਉਹ ਹੈ 10ਵੀਂ ਪਾਸ, ਡਿਪਲੋਮਾ, ਡਿਗਰੀ ਜੋ ਕਿ ਰੈਲੀਵੈਂਟਲੀ ਹੋਣੀ ਚਾਹੀਦੀ ਆ। ਹੁਣ ਗੱਲ ਕਰਦੇ ਹਾਂ ਇਸ ਵਿੱਚ ਜੋ ਇੰਪੋਰਟੈਂਟ ਡੇਟਸ ਦੀ। ਸਭ ਤੋਂ ਪਹਿਲਾਂ ਇਸ ਵਿੱਚ ਜੋ ਡਾਕੂਮੈਂਟ ਚੈਕਿੰਗ ਹੋਣੀ ਆ ਮੈਨੇਜਰ, ਅਸਿਸਟੈਂਟ ਮੈਨੇਜਰ ਤੇ ਅਸਿਸਟੈਂਟ ਮੈਨੇਜਰ, ਅੰਡਰ ਮੈਨੇਜਰ ਤੇ ਸਰਵਾਈਵਰ ਦੇ ਲਈ, ਉਹ 21 ਜਨਵਰੀ 2025 ਤੱਕ ਹੋਣੀ ਆ। ਇਸ ਤੋਂ ਬਿਨਾਂ ਜੋ ਡਾਕੂਮੈਂਟ ਚੈਕਿੰਗ ਹੋਣੀ ਆ ਓਵਰਮੈਨ ਦੇ ਲਈ, ਉਹ 29 ਜਨਵਰੀ 2025 ਤੱਕ ਹੋਣੀ ਆ ਤੇ ਡਾਕੂਮੈਂਟ ਚੈਕਿੰਗ ਹੋਣੀ ਆ ਮਾਈਨਿੰਗ ਸਿਰਦਰ ਵਾਲਿਆਂ ਲਈ, ਉਹ ਹੋਣੀ ਆ 30 ਜਨਵਰੀ 2025 ਤੱਕ। ਇਹ ਅਲੱਗ-ਅਲੱਗ ਵੈਕੰਸੀ ਦੇ ਅਲੱਗ-ਅਲੱਗ ਡੇਟਸ ਜਾਰੀ ਹੋਈਆਂ ਨੇ। ਇਸ ਵਿੱਚ ਜੋ ਏਜ ਲਿਮਿਟ ਰੱਖੀ ਗਈ ਆ, ਘੱਟੋ ਘੱਟ ਤੁਹਾਡੀ 18 ਸਾਲ ਦੀ ਹੋਣੀ ਚਾਹੀਦੀ ਆ ਤੇ ਵੱਧ ਤੋਂ ਵੱਧ ਅਲੱਗ-ਅਲੱਗ ਪੋਸਟਾਂ ਲਈ 40 ਤੋਂ 55 ਸਾਲ ਦੇ ਵਿੱਚ ਵਿੱਚ ਤੁਹਾਡੀ ਉਮਰ ਹੋਣੀ ਜ਼ਰੂਰੀ ਆ। ਇਸ ਵਿੱਚ ਜੋ ਪੋਸਟਾਂ ਨੇ, ਉਹ ਮੈਨੇਜਰ ਦੀ, ਅਸਿਸਟੈਂਟ ਮੈਨੇਜਰ ਦੀ, ਅੰਡਰ ਮੈਨੇਜਰ ਦੀ, ਸਰਵਾਈਵਰ ਦੀ, ਓਵਰਮੈਨ ਦੀ ਤੇ ਮਾਈਨਿੰਗ ਸਿਰਦਰ ਵਾਲਿਆਂ ਦੀ ਲਈ ਪੋਸਟ ਆਈਆਂ ਨੇ। ਤੇ ਇਸ ਵਿੱਚ ਜੋ ਫੀਸ ਆ, ਉਹ ਨਹੀਂ ਰੱਖੀ ਗਈ ਹੈਗੀ। ਤੁਹਾਡੇ ਕੋਲ ਡਿਪਲੋਮਾ ਰੈਲੀਵੈਂਟਲੀ ਇਸ ਵਿੱਚ ਹੋਣਾ ਜ਼ਰੂਰੀ ਆ। ਤੇ ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਦੀ ਜਾਣਕਾਰੀ ਸਾਡੇ ਕੋਲੋਂ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ, ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੇ ਤੁਸੀਂ ਆਪਣੀ ਪੋਸਟ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਆ, ਜਿਸ ਤੇ ਜਾ ਕੇ ਤੁਸੀਂ ਆਫਲਾਈਨ ਪਰਫਾਰਮਾ ਡਾਊਨਲੋਡ ਕਰ ਲੈਣਾਗਾ। ਤੁਸੀਂ ਸਾਡੇ WhatsApp group ਨੂੰ ਵੀ ਜੁਆਇਨ ਕਰ ਸਕਦੇ ਹੋ ਤੇ ਘਰ ਬੈਠੇ ਇੰਟਰਨੈਟ ਕੈਫੇ ਜਾਂ ਸੇਵਾ ਕੇਂਦਰ ਦਾ ਕੰਮ ਸਿੱਖਣ ਲਈ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰੋ। ਧੰਨਵਾਦ।